ਜਿਹੜਾ ਪੰਜਾਬ ਦੀ ਆਵਾਮ ਚਾਹੁੰਦੀ ਹੈ ਵੀ ਏਕਤਾ ਹੋਵੇ, ਏਕਤਾ ਹੋਣੀ ਚਾਹੀਦੀ ਹੈ। ਤਾਲਮੇਲ ਕਮੇਟੀ ਹੈ ਪੰਧੇਰ ਦੇ, ਜਿੱਥੋਂ ਤੱਕ ਮੈਨੂੰ ਪਤਾ ਹੈਗਾ ਵੀ ਪੰਧੇਰ ਵਾਲੇ ਮੋਰਚੇ ਵੱਲੋਂ ਇੱਕ ਲੈਟਰ ਆਇਆ ਤੇ ਹਜੇ ਉਹ ਦੂਸਰੀਆਂ ਜਥੇਬੰਦੀਆਂ ਵੱਲੋਂ ਨਾ ਕੋਈ ਕਾਲ ਆਈ ਹੈ, ਨਾ ਕੋਈ ਲੈਟਰ ਆਇਆ, ਨਾ ਹੀ ਕਿਤੇ ਬੈਠ ਕੇ ਮੀਟਿੰਗ ਦਾ ਕੋਈ ਸਮਾਂ ਆਪਣੇ ਜਿਹੜੇ ਮੇਨ ਆਗੂ ਉਹਨਾਂ ਨੂੰ ਦਿੱਤਾ ਗਿਆ। ਡੱਲੇਵਾਲ ਸਾਹਬ ਚਾਰੇ ਪਾਸੇ ਤੋਂ ਘਿਰ ਚੁੱਕੇ ਆ। ਉਹਨਾਂ ਦਾ ਜਿਹੜਾ ਆਸੇ-ਪਾਸੇ ਵਾਲਾ ਤਾਣਾ ਬਾਣਾ ਜਿਹੜਾ ਉਹ ਇਸ ਤਰੀਕੇ ਬੁਣਿਆ ਗਿਆ ਵੀ ਇੱਕ ਪੰਜਾਬ ਦੇ ਲੀਡਰ ਨੂੰ ਹੀ ਉਹਦੇ 'ਚ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ। ਕੋਈ ਵੀ ਧਿਰਾਂ ਪਾਟਦੀਆਂ ਗੀਆਂ, ਆਪਸ ਵਿੱਚ ਦੋ ਭਰਾ ਵੀ ਪਾਟਦੇ ਆ ਨਾ, ਉਹਨਾਂ ਦਾ ਵੀ ਨੁਕਸਾਨ ਹੁੰਦਾ ਗਾ। ਇਹ ਜਿਹੜੇ ਦੋ ਫੋਰਮ ਹੈ, ਉਹ ਵੱਡਾ ਫੋਰਮ ਹੈ ਡੱਲੇਵਾਲ ਸਾਹਿਬ ਦਾ, ਹਨਾ, ਇੱਧਰਲੇ ਫੋਰਮ ਵੱਡੇ ਆ, ਬੜਾ ਹੈਗਾ ਇਹਨਾਂ ਦੇ ਸਮਝ ਵੀ ਹੈਗੀ ਕਿਸਾਨੀ ਦੀ, ਲੰਬੇ ਸਮੇਂ ਤੋਂ ਕਿਸਾਨੀ ਦੀਆਂ ਮੰਗਾਂ ਤੇ ਉਹ ਲੜਦੇ ਆਉਂਦੇ ਆ। ਇਹ ਤਾਂ ਹੁਣ ਆਪਾਂ ਐਮਐਸਪੀ ਦੀ ਗੱਲ ਕਰੀਏ, ਉਹ ਗੱਲ ਛੋਟੀ ਨਹੀਂ ਹੁੰਦੀ, ਉਹ ਗੱਲ ਬੜੀ ਵੱਡੀ ਹੈ। ਇਕੱਲੇ ਪੰਜਾਬ ਸੂਬੇ ਦੀ ਗੱਲ ਨਹੀਂ ਹੈ, ਉਹ ਸਾਰੇ ਭਾਰਤ ਦੀ ਗੱਲ ਹੈਗੀ ਆ। ਉਹਦੇ ਵਿੱਚ ਆਪਾਂ ਕਿੰਨੀ ਆਬਾਦੀ ਹੈ ਤੇ ਕਿੰਨੇ ਪਰਸੈਂਟ ਲੋਕ ਉਹਦੇ ਵਾਸਤੇ, ਹੱਕਾਂ ਵਾਸਤੇ ਲੜਨ ਲੱਗੇ ਆ, ਇਹ ਚੀਜ਼ਾਂ ਵੀ ਕਾਊਂਟ ਕਰਦੀਆਂ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਵਿਸ਼ਾਲ ਇਕੱਠ ਕੀਤਾ ਗਿਆ ਤੇ ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆ ਜਿਹੜਾ ਉਹ ਇੱਥੇ ਇਕੱਠ ਕੀਤਾ ਗਿਆ ਤੇ ਕਿਸਾਨਾਂ ਨੇ ਵੱਡੇ ਪੱਧਰ ਦੇ ਉੱਤੇ ਸ਼ਮੂਲੀਅਤ ਕੀਤੀ ਹੈਗੀ ਆ। ਵੱਡੇ ਪੱਧਰ ਦੇ ਉੱਤੇ ਇਸ ਜੋ ਮਹਾਂ ਪੰਚਾਇਤ ਹੋ ਰਹੀ ਆ, ਉਸ ਦੇ ਵਿੱਚ ਇਹ ਅਹਿਮ ਮੁੱਦਾ ਬਣਾਇਆ ਗਿਆ ਕਿ ਜੋ ਪਿਛਲੇ ਸਮੇਂ ਦੇ ਦੌਰਾਨ ਕੇਂਦਰ ਸਰਕਾਰ ਵੱਲੋਂ ਖੇਤੀ ਦੇ ਮੰਡੀਕਰਨ ਬਾਰੇ ਜੋ ਨਵਾਂ ਖਰੜਾ ਸਰਕਾਰ ਨੇ ਪੇਸ਼ ਕੀਤਾ ਹੈਗਾ, ਉਸ ਖਰੜੇ ਦੇ ਅਨੁਸਾਰ ਆ ਜਿਹੜੀਆਂ ਮੰਡੀਆਂ ਪ੍ਰਾਈਵੇਟ ਹੋ ਜਾਣਗੀਆਂ। ਤੇ ਨਾਲ ਹੀ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਜੋ ਕਾਲੇ ਕਾਨੂੰਨ, ਤਿੰਨ ਕਾਨੂੰਨ ਆ ਜਿਹੜੇ 2020 ਦੇ ਵਿੱਚ ਕਿਸਾਨਾਂ ਨੇ ਸੰਘਰਸ਼ ਕਰਾ ਕੇ ਰੱਦ ਕਰਵਾਏ ਸੀਗੇ, ਉਹ ਕਾਨੂੰਨ ਆ ਜਿਹੜੇ ਦੁਬਾਰਾ ਤੋਂ ਫੇਰ ਇਸ ਖਰੜੇ ਰਾਹੀਂ ਆ ਜਿਹੜੇ ਉਹ ਲਾਗੂ ਕੀਤੇ ਜਾ ਰਹੇ ਹੈਗੇ ਆ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਲਗਭਗ ਡੇਢ ਮਹੀਨੇ ਤੋਂ ਉੱਪਰ ਹੋ ਗਿਆ, ਕਿਸਾਨੀ ਮੰਗਾਂ ਮਸਲਿਆਂ ਨੂੰ ਲੈ ਕੇ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਆ ਜਿਹੜੇ ਡੱਲੇਵਾਲ ਸਾਹਿਬ ਜੀ ਜਿਹੜੇ ਉਹ ਮਰਨ ਵਰਤ ਦੇ ਉੱਤੇ ਬੈਠੇ ਹੋਏ ਤੇ ਦੂਜੇ ਪਾਸੇ ਇੱਥੇ ਐਡਾ ਵੱਡਾ ਇਕੱਠ ਹੋਏਗਾ। ਤਮਾਮ ਸਵਾਲਾਤ ਨੇ, ਆਪਾਂ ਜਾਣਾਂਗੇ। ਇੱਥੇ ਸਾਡੇ ਨਾਲ ਕੁਝ ਕਿਸਾਨ ਵੀਰ ਮੌਜੂਦ ਨੇ ਕਿ ਕੀ ਮੰਗਾਂ ਮਸਲੇ ਹੈਗੇ ਆ ਇਸ ਮਹਾਂ ਪੰਚਾਇਤ ਦੇ ਵਿੱਚੋਂ ਆ ਜਿਹੜਾ ਉਹਨਾਂ ਨੂੰ ਹਾਲ ਤੀਕ ਕਿਸ ਮਾਮਲੇ ਦੇ ਕਿੰਨੀ ਕੁ ਸਮਝ ਹੈਗੀ ਆ, ਮੰਡੀਕਰਨ ਬਾਰੇ ਉਹ ਕੀ ਸੋਚਦੇ ਹੈਗੇ ਆ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਅੱਜ ਮਹਾਂ ਪੰਚਾਇਤ ਹੋ ਰਹੀ ਹੈਗੀ ਆ, ਇਸ ਮਹਾਂ ਪੰਚਾਇਤ ਦੇ ਦੌਰਾਨ ਆ ਜਿਹੜਾ ਉਹ ਮੰਡੀ ਵਾਲਾ ਖਰੜਾ ਜਿਹੜਾ ਨਵਾਂ ਮੰਡੀਕਰਨ ਬਾਰੇ ਖੇਤੀ ਦੀ ਬਾਰੇ ਆ ਜਿਹੜਾ ਉਹ ਆਇਆ ਹੈਗਾ, ਉਸ ਦੀ ਆਲੋਚਨਾ ਕੀਤੀ ਜਾ ਰਹੀ ਹੈਗੀ ਆ। ਤੁਸੀਂ ਇਸ ਮੰਡੀ ਦੇ ਖਰੜੇ ਬਾਰੇ ਜਿਹੜਾ ਕੀ ਸੋਚਦੇ ਹੋ?
ਦੇਖੋ ਬਲਰਾਜ ਜੀ, ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਦਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜਿਹੜਾ ਇਹ ਨਵਾਂ ਖਰੜਾ ਪੇਸ਼ ਕੀਤਾ ਗਿਆ ਸੀ, ਇਹ ਕੇਂਦਰ ਸਰਕਾਰ ਵੱਲੋਂ ਸਾਰੇ ਸੂਬਿਆਂ ਨੂੰ ਪੇਸ਼ ਕੀਤਾ ਗਿਆ ਸੀ ਵੀ ਤੁਸੀਂ ਆਪਦੇ ਹਿਸਾਬ ਨਾਲ ਇਹਨੂੰ ਲਾਗੂ ਕਰ ਦਿਓ। ਜਿਹੜਾ ਕਿਸਾਨ ਜਥੇਬੰਦੀਆਂ ਦੀ ਸਮਝ ਬਣੀ ਜਾਂ ਬੁੱਧੀਜੀਵੀ ਵਰਗ ਦੀ ਸਮਝ ਬਣੀ, ਉਹ ਇਹ ਸਮਝ ਬਣੀ ਵੀ ਜਿਹੜਾ ਪਹਿਲਾਂ ਆਪਾਂ ਕਾਨੂੰਨ ਵਾਪਸ ਕਰਵਾਏ ਸੀ, ਉਹਦਾ ਇੱਕ ਲੁਕਵਾਂ ਜਾਂ ਇੱਕ ਬਦਲਵਾਂ ਰੂਪ ਆ ਇੱਕ ਇਹ ਸਾਹਮਣੇ ਆਏਗਾ। ਇਹ ਖਰੜੇ ਦੇ ਵਿੱਚ ਜਿਹੜਾ APMC ਮੰਡੀਆਂ ਜਿਹੜੀਆਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ ਆਪਣੇ, ਉਹਦੇ ਪੈਰਲਲ ਦੋ ਤਿੰਨ ਤਰ੍ਹਾਂ ਦੀਆਂ ਮੰਡੀਆਂ ਹੋਰ ਬਣਾਉਣ ਦੀ ਗੱਲ ਕੀਤੀ ਗਈ ਹੈ। ਨਾਂ ਇਹਨੂੰ ਇਸ ਤਰੀਕੇ ਦਾ ਦਿੱਤਾ ਗਿਆ, ਬੜਾ ਲੁਭਾਵਣੇ ਜਿਹੇ ਸ਼ਬਦ ਉਹਦੇ ਵਾਸਤੇ ਵਰਤੇ ਜਾਂਦੇ ਆ। ਉਹ ਇਹ ਕਿਹਾ ਗਿਆ ਵੀ ਕਿਸਾਨ ਨੂੰ ਜਿਹੜਾ ਉਹ ਉਹਦੀ ਦਿਸ਼ਾ ਸੁਧਰ ਜੇ ਜਾਂ ਉਹਦੀ ਜਿਹੜੀ ਜਿਣਸ ਆ ਉਹ ਛੇਤੀ ਵਿਕ ਜੇ, ਹਨਾ। ਪਰ ਉਹਦੇ ਸਰਕਾਰੀ ਮੰਡੀਆਂ ਦੇ ਪੈਰਲਲ ਜਦੋਂ ਆਪਾਂ ਨਵੀਆਂ ਮੰਡੀਆਂ ਹੋਰ ਖੜੀਆਂ ਕਰ ਦਿਆਂਗੇ, ਹੌਲੀ ਹੌਲੀ ਸਰਕਾਰੀ ਢਾਂਚਾ ਜਿਹੜਾ ਉਹ ਤਬਾਹ ਹੋ ਜਾਊਗਾ ਤੇ ਜਿਹੜੇ ਦਿਨ ਸਰਕਾਰੀ ਢਾਂਚਾ ਹੋਂਦ 'ਚ ਨਾ ਰਿਹਾ, ਉਸ ਦਿਨ ਫਿਰ ਉਹ ਜਿਹੜਾ ਇਹ ਕਾਨੂੰਨਾਂ ਦਾ ਅਸਲੀ ਰੂਪ ਹੈ ਜਿਹੜਾ ਉਹ ਸਾਹਮਣੇ ਆਉਣਾ ਸ਼ੁਰੂ ਹੋ ਜਾਊਗਾ। ਅੱਜ ਤੱਕ ਸਾਡਾ ਇਹ ਮਤ ਹੈ ਵੀ ਜਿਹੜੀ ਚੀਜ਼ ਦੀ ਪ੍ਰਾਈਵੇਟ ਖਰੀਦ ਹੈ, ਜੇ ਥੋੜੀ ਜਿਹੀ ਵੀ ਬਾਜ਼ਾਰ ਦੇ ਵਿੱਚ ਉਹ ਜ਼ਿਆਦਾ ਪੈਦਾ ਹੁੰਦੀ ਹੈ ਤਾਂ ਉਹਨੇ ਸੜਕਾਂ ਤੇ ਰੁਲ ਜਾਣਾ ਹੁੰਦਾ। ਆਲੂਆਂ ਦੀ ਹਾਲਤ ਦੇਖ ਲਓ, ਗੰਢਿਆਂ ਦੀ ਹਾਲਤ ਦੇਖ ਲਓ ਜਦੋਂ ਪੈਦਾ ਹੁੰਦੇ ਆ। ਪਰ ਜਦੋਂ ਉਹੀ ਚੀਜ਼ ਵਪਾਰੀ ਵਰਗ ਦੇ ਗੁਦਾਮਾਂ ਦੇ ਵਿੱਚ ਚਲੀ ਜਾਂਦੀ ਹੈ ਜਾਂ ਉਹ ਕਿਸੇ ਖਾਸ ਹੱਥਾਂ ਦੇ ਵਿੱਚ ਚਲੀ ਜਾਂਦੀ ਹੈ, ਉਦੋਂ ਉਹਦੇ ਭਾਅ ਜਿਹੜੇ ਅਸਮਾਨੀ ਛੂਹਣ ਲੱਗ ਜਾਂਦੇ ਆ। ਇਹੀ ਜਿਹੜਾ ਹੈਗਾ ਕਾਰਪੋਰੇਟ ਦਾ ਵੱਡਾ ਏਜੰਡਾ ਗਾ ਵੀ ਜਿਹੜੀ ਲੋਕਾਂ ਦੀ ਖੁਰਾਕ ਹੈ ਉਹ ਹੱਥ ਵਿੱਚ ਰੱਖੀ ਜਾਵੇ, ਹੱਥ 'ਚ ਕੀਤੀ ਜਾਵੇ ਤੇ ਉਹਦੇ ਤਹਿਤ ਹੀ ਇਹੋ ਜਿਹੇ ਕਾਨੂੰਨ ਜਿਹੜੇ ਆਉਂਦੇ ਆ। ਕਈ ਸੂਬਿਆਂ ਦੇ ਵਿੱਚ ਉਹਨਾਂ ਨੇ ਜੈਸ ਵੀ ਕਰਵਾਈ ਹੈ ਸਰਕਾਰਾਂ ਤੋਂ, ਪਰ ਅੱਜ ਦੀ ਜਿਹੜੀ ਮਹਾ ਪੰਚਾਇਤ ਆ ਉਹਦਾ ਏਜੰਡਾ ਇਹ ਹੈ ਵੀ ਪੰਜਾਬ ਸਰਕਾਰ ਜਿਹੜਾ ਉਹਨੂੰ ਰੱਦ ਕਰੇ।
ਜੀ ਅੱਛਾ, ਪੰਜਾਬ ਸਰਕਾਰ ਤਾਂ ਪਿਛਲੇ ਦਿਨੀ ਆਪਾਂ ਦੇਖੇ ਹੈਗਾ ਭਗਵੰਤ ਮਾਨ ਨੇ ਵੀ ਇਹ ਅਨਾਉਂਸ ਕੀਤਾ ਹੈਗਾ ਵੀ ਉਹ ਕਹਿੰਦੇ ਵੀ ਅਸੀਂ ਇਹ ਮੰਡੀ ਨੀਤੀ ਖਰੜਾ ਜਿਹੜਾ, ਕਿਉਂਕਿ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਵੀ ਉਹਨਾਂ ਨੇ ਬੁਲਾਇਆ ਸੀਗਾ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦੀ ਜੋ ਕਾਰਗੁਜ਼ਾਰੀ ਰਹੀ ਹੈਗੀ ਇਸ ਖਰੜੇ ਨੂੰ ਲੈ ਕੇ, ਉਹ ਤਾਂ ਕਹਿੰਦੇ ਹੈਗੇ ਵੀ ਅਸੀਂ ਤਾਂ ਇੱਥੇ ਲਾਗੂ ਨਹੀਂ ਹੋਣ ਦੇਣਾਗਾ, ਤੇ ਦੁਬਾਰਾ ਤੋਂ ਫਿਰ ਏਡੀ ਵੱਡੀ ਰੈਲੀ, ਇੰਨਾ ਇਕੱਠ ਕਰਨ ਦੀ ਕੀ ਜ਼ਰੂਰਤ ਪਈ?
ਦੇਖੋ ਜੀ, ਜਦੋਂ ਕੋਈ ਨਵੇਂ ਬਿੱਲ ਆਉਂਦੇ ਆ, ਪੇਸ਼ ਆਉਂਦੇ ਆ, ਉਹ ਜਿਹੜੇ ਕਿਸਾਨ ਆਗੂ ਹੈ ਜਾਂ ਜਿਹੜੇ ਸਮਝਦਾਰ ਲੋਕ ਆ, ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਸਿੱਟ ਦਿੰਦੇ ਆ ਲਿਜਾ ਕੇ ਵੀ ਤੁਸੀਂ ਇਹਨੂੰ ਦੇਖੋ, ਤੁਸੀਂ ਵੀ ਪਰਖ ਲਓ, ਅਸੀਂ ਪਰਖ ਚੁੱਕੇ ਆ ਇਹਨੂੰ। ਜਿਵੇਂ ਵੀ ਚਾਹੇ ਬਿਜਲੀ ਸੋਧ ਬਿੱਲ ਹੋਵੇ, ਚਾਹੇ ਚਿੱਪ ਵਾਲੇ ਮੀਟਰ ਹੋਣ, ਚਾਹੇ ਉਹ ਉਹਦਾ ਜਿਹੜਾ ਅੱਜ ਦਾ ਵੀ ਕਾਰਨ ਇਹ ਸੀ ਵੱਡਾ ਇਕੱਠ ਕਰਨ ਦਾ ਵੀ ਲੋਕਾਂ ਨੂੰ ਉਹਦੇ ਬਾਰੇ ਆਪਾਂ ਦੱਸ ਦਿਆਂਗੇ, ਗਾਹਾਂ ਮਰਜ਼ੀ ਲੋਕਾਂ ਦੀ ਹੈ ਵੀ ਕੀ ਕਰਦੇ ਆ, ਇਹਦੇ ਤੇ ਲੜਨਾ ਚਾਹੁੰਦੇ ਆ, ਆਗੂ ਤਿਆਰ ਆ, ਉਹ ਲੜਨਗੇ ਸਾਰੇ ਜਣੇ। ਜੇ ਉਹਨਾਂ ਨੂੰ ਲੱਗਦਾ ਵੀ ਨਹੀਂ ਠੀਕ ਹੈ, ਫਿਰ ਬਸ ਠੀਕ ਹੈਗੀ ਹੈ, ਫਿਰ ਉਹ ਬੇਸ਼ੱਕ ਲਾਗੂ ਵੀ ਹੋ ਜਾਵੇ। ਪਰ ਇਹਦੇ ਨਾਲ ਹੀ ਜਿਹੜਾ ਕਿਸਾਨ ਵਰਗ ਦੇ ਵਿੱਚ ਵੱਡੀ ਨਿਰਾਸ਼ਤਾ ਹੈਗੀ ਆ, ਜਦੋਂ ਇਸ ਵਾਰ ਜਿਹੜਾ ਭਾਵੇਂ ਸਰਕਾਰੀ ਖਰੀਦ ਸੀ, ਝੋਨੇ ਦੇ ਵਿੱਚ ਬੜੇ ਕੱਟ ਲੱਗੇ, ਬੜਾ ਝੋਨਾ ਜਿਹੜਾ ਦਿੱਕਤ ਨਾਲ ਵਿਕਿਆ। 15-15 ਦਿਨ ਜਿਹੜਾ ਕਿਸਾਨ ਉਹ ਉੱਥੇ ਬੈਠਾ ਰਿਹਾ, ਬਾਵਜੂਦ ਚੰਗੇ ਦਾਣੇ ਹੋਣ ਦੇ ਫੇਰ ਵੀ ਲੋਕਾਂ ਨੂੰ ਕਾਟ ਦੇਣੀ ਪਈ ਹੈ। ਤੇ ਜੇ ਕਿਤੇ ਇਹ ਮੰਡੀਕਰਨ ਸਿਸਟਮ ਦੇ ਪੈਰਲਲ ਕੋਈ ਹੋਰ ਹੁੰਦਾ ਹਨਾ, ਤੇ ਜਾਂ ਕੋਈ ਹੋਰ ਖੁੱਲਦਾ, ਮੈਨੂੰ ਨਹੀਂ ਲੱਗਦਾ ਵੀ ਕਿਸਾਨਾਂ ਦੀ ਫਸਲ ਵਿਕੂਗੀ।
ਇਹ ਇੰਨਾ ਕੁ ਸਾਡੀ ਵਿਚਾਰ ਹੈਗੀ ਆ ਸਮਝ।
ਅੱਛਾ ਬਾਈ ਜੀ, ਜੇਕਰ ਦੇਖੀਏ ਨਾ, ਇੱਕ ਪਾਸੇ ਡੱਲੇਵਾਲ ਸਾਹਿਬ ਵੀ ਐਮਐਸਪੀ ਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਆ, ਇੱਕ ਪਾਸੇ ਇੱਧਰ ਇਕੱਠ ਹੋ ਰਿਹਾ ਹੈਗਾ, ਦੂਜਿਆਂ ਵੱਲੋਂ ਜਿੰਨਾ ਵੀ ਉਹ ਧੜਾ ਹੈਗਾ ਉਹ ਇਹ ਕਿਹਾ ਜਾ ਰਿਹਾ ਹੈਗਾ ਕਿ ਸਾਨੂੰ ਖਰਾਬ ਕਰ ਰਹੇ, ਏਕਤਾ ਹੋਣੀ ਚਾਹੀਦੀ ਆ। ਤੁਹਾਨੂੰ ਨਹੀਂ ਲੱਗਦਾ ਏਕਤਾ ਹੋਣੀ ਚਾਹੀਦੀ ਹੈ?
ਬਿਲਕੁਲ ਵੀਰ ਜੀ, ਏਕਤਾ ਹੋਣੀ ਚਾਹੀਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਆ। ਸਾਰਿਆਂ ਦੇ ਮਸਲੇ ਸਾਡੇ ਇੱਕੋ ਹੀ ਆ। ਜਿਹੜੇ ਉਹ ਖਨੌਰੀ ਬਾਰਡਰ ਤੇ ਬੈਠੇ ਉਹ ਵੀ ਸਾਡੇ ਭਰਾ ਆ, ਠੀਕ ਹੈ ਨਾ? ਉਹ ਇੱਕੋ ਹੀ ਚੀਜ਼ ਆ ਕਿ ਉਹ ਜਿਹੜੀ ਲੜਾਈ ਉਹ ਲੜ ਰਹੀ ਆ, ਉਹੀ ਲੜਾਈ ਅਸੀਂ ਲੜ ਰਹੇ ਹਾਂ। ਬਾਕੀ ਗੱਲ ਰਹੀ ਹੈ ਆਪਣਾ ਉੱਥੋਂ ਖਨੌਰੀ ਬਾਰਡਰ ਦੇ, ਬਾਕੀ ਵਿਸਤਾਰ ਨਾਲ ਆਪਣੇ ਸਾਥੀ ਨੇ ਤੁਹਾਨੂੰ ਦੱਸ ਹੀ ਦਿੱਤਾ ਜਿੰਨਾ ਵੀ ਹੈਗਾ ਜੀ।
ਕਿ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਕਿੱਥੋਂ ਦਫਾੜ ਕਿੱਥੋਂ ਹੋ ਰਿਹਾ ਹੈਗਾ, ਦਿੱਕਤ ਕਿੱਥੋਂ ਆ ਰਹੀ ਹੈਗੀ, ਇਸ ਤਰੀਕੇ ਨਾਲ ਇੱਕ ਦੂਜੇ ਦੀ ਭੰਡਾ ਛੰਡੀ ਕਿਉਂ ਹੋ ਰਹੀ ਹੈਗੀ?
ਦੇਖੋ ਜੀ, ਮੈਂ ਬਹੁਤ ਛੋਟੇ ਪੱਧਰ ਦਾ ਲੀਡਰ ਹੈਗਾ, ਮੈਂ ਉਹਨਾਂ ਦੀ ਬਾਰੇ ਵੱਡੀ ਸਟੇਟਮੈਂਟ ਨਹੀਂ ਦੇ ਸਕਦਾ। ਡੱਲੇਵਾਲ ਸਾਹਿਬ ਦਾ ਕੱਦ ਉੱਚਾ, ਦੂਜੇ ਲੀਡਰਾਂ ਦਾ ਕੱਦ ਉੱਚੇ ਆ ਜਿਹੜਿਆਂ ਨੇ ਏਕਤਾ ਬਣਾਉਣੀ ਹੈ। ਪਰ ਜਿਹੜਾ ਪੰਜਾਬ ਦੀ ਆਵਾਮ ਚਾਹੁੰਦੀ ਹੈ ਵੀ ਏਕਤਾ ਹੋਵੇ, ਏਕਤਾ ਹੋਣੀ ਚਾਹੀਦੀ ਹੈ। ਤਾਲਮੇਲ ਕਮੇਟੀ ਹੈ ਪੰਧੇਰ ਦੇ, ਜਿੱਥੋਂ ਤੱਕ ਮੈਨੂੰ ਪਤਾ ਗਾ ਵੀ ਪੰਧੇਰ ਵਾਲੇ ਮੋਰਚੇ ਵੱਲੋਂ ਇੱਕ ਲੈਟਰ ਆਇਆ ਤੇ ਹਜੇ ਉਹ ਦੂਸਰੀਆਂ ਜਥੇਬੰਦੀਆਂ ਵੱਲੋਂ ਨਾ ਕੋਈ ਕਾਲ ਆਈ ਹੈ, ਨਾ ਕੋਈ ਲੈਟਰ ਆਇਆ, ਨਾ ਹੀ ਕਿਤੇ ਬੈਠ ਕੇ ਮੀਟਿੰਗ ਦਾ ਕੋਈ ਸਮਾਂ ਆਪਣੇ ਜਿਹੜੇ ਮੇਨ ਆਗੂ ਉਹਨਾਂ ਨੂੰ ਦਿੱਤਾ ਗਿਆ। ਤੇ ਇਹਦੇ ਵਿੱਚੋਂ ਇੱਕ ਸੰਦੇਸ਼ ਜਾਂ ਇੱਕ ਆਪਾਂ ਜਦੋਂ ਪਹਿਲਾਂ ਵੀ ਇਕੱਠ ਕੀਤੇ ਸੀ ਉਦੋਂ ਵੀ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਕੇਂਦਰ ਨੂੰ ਵੀ ਕਹਿੰਦੇ ਆ ਵੀ ਕਿਸਾਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਨੇ ਜੇ ਦਿੱਲੀ ਜਾਣਾ ਤਾਂ ਦਿੱਲੀ ਜਾਣ ਦਾ ਰਸਤਾ ਦਿੱਤਾ ਜਾਵੇ। ਹੱਕੀ ਮੰਗਾਂ ਹੈਗੀਆਂ। ਤੇ ਦੂਸਰੀ ਗੱਲ ਹੋਰ ਹੈ ਵੀ ਸਾਨੂੰ ਇੱਕ ਹੋਰ ਵੀ ਲੱਗਦਾ ਵੀ ਡੱਲੇਵਾਲ ਸਾਹਿਬ ਚਾਰੇ ਪਾਸਿਆਂ ਤੋਂ ਘਿਰ ਚੁੱਕੇ ਹੈ। ਉਹਨਾਂ ਦਾ ਜਿਹੜਾ ਆਸੇ-ਪਾਸੇ ਵਾਲਾ ਤਾਣਾ ਬਾਣਾ ਜਿਹੜਾ ਉਹ ਇਸ ਤਰੀਕੇ ਬੁਣਿਆ ਗਿਆ ਵੀ ਇੱਕ ਪੰਜਾਬ ਦੇ ਲੀਡਰ ਨੂੰ ਹੀ ਉਹਦੇ 'ਚ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ। ਤੇ ਹੁਣ ਜਿਹੜਾ ਉਹਨਾਂ ਦੀ ਸਿਹਤ ਹੈ ਦਿਨ ਬ ਦਿਨ ਖਰਾਬ ਵੀ ਹੁੰਦੀ ਜਾ ਰਹੀ ਹੈ। ਲੋਕਾਂ ਦੀ ਹਮਦਰਦੀ ਵੀ ਹੈ ਨਾਲ, ਲੀਡਰਾਂ ਦੀ ਵੀ ਹਮਦਰਦੀ ਹੈ, ਜਥੇਬੰਦੀਆਂ ਦੀ ਵੀ ਹਮਦਰਦੀ ਉਹਨਾਂ ਦੇ ਨਾਲ ਹੈ। ਤੇ ਆਪਣੇ ਭਰਾ ਹੈ ਉਹ, ਜੇ ਕੱਲ੍ਹ ਨੂੰ ਸੱਦਾ ਦੇਣਗੇ ਤੇ ਸਾਰੇ ਜਣੇ ਤਿਆਰ ਹੈ ਉਹਨਾਂ ਨਾਲ ਜਾਣਗੇ ਵੀ।
ਕਿਤੇ ਨਾ ਕਿਤੇ ਦਫਾੜ ਕਰਨ ਵਾਲਾ ਜੇ ਉਹ ਇਹ ਪੈਂਤੜਾ ਅਪਣਾਇਆ ਜਾ ਰਿਹਾ ਹੈਗਾ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਾਰੇ ਸਮੁੱਚੇ ਕਿਸਾਨਾਂ ਦਾ ਇਸ ਦੇ ਵਿੱਚ ਨੁਕਸਾਨ ਹੈਗਾ?
ਹਾਂ, ਦੇਖੋ ਜੀ, ਕੋਈ ਵੀ ਤਰ੍ਹਾਂ ਪਾੜਦੀਆਂ ਗਿਆ ਆਪਸ ਵਿੱਚ, ਦੋ ਭਰਾ ਵੀ ਪਾੜਦੇ ਆ ਨਾ, ਉਹਨਾਂ ਦਾ ਵੀ ਨੁਕਸਾਨ ਹੁੰਦਾਗਾ। ਇਹ ਜਿਹੜੇ ਦੋ ਫੋਰਮ ਹੈ, ਉਹ ਵੱਡਾ ਫੋਰਮ ਹੈ ਡੱਲੇਵਾਲ ਸਾਹਿਬ ਦਾ ਹਨਾ, ਇੱਧਰਲੇ ਫੋਰਮ ਵੱਡੇ ਆ, ਬੜਾ ਹੈਗਾ ਇਹਨਾਂ ਦੇ ਸਮਝ ਵੀ ਹੈਗੀ ਕਿਸਾਨੀ ਦੀ, ਲੰਬੇ ਸਮੇਂ ਤੋਂ ਕਿਸਾਨੀ ਦੀਆਂ ਮੰਗਾਂ ਤੇ ਉਹ ਲੜਦੇ ਆਉਂਦੇ ਆ। ਇੱਕ ਨਾ ਇਹ ਹੁਣ ਨਾ ਜੀ ਨਵਾਂ ਟ੍ਰੈਂਡ ਹੋਰ ਚੱਲਿਆ ਹੋਇਆ, ਜਿਹੜਾ ਸੋਸ਼ਲ ਮੀਡੀਆ ਉਹ ਇੱਕ ਤਰ੍ਹਾਂ ਦੀ ਹਾਈਪ ਬਣਾ ਦਿੰਦਾ। ਤੇ ਜਿੱਥੋਂ ਤੱਕ ਮੇਰਾ ਤਜਰਬਾ ਮੈਂ ਵੇਖਿਆ, ਜਿਹੜੇ ਲੋਕ ਉਹ ਕਹਿੰਦੇ ਆ ਇਹ ਕਰਨਾ ਚਾਹੀਦਾ, ਜਾਣਾ ਚਾਹੀਦਾ, ਆਉਣਾ ਚਾਹੀਦਾ, ਉਧਰ ਜਾਓ, ਇੱਧਰ ਜਾਓ, ਉਹ ਕਿਸੇ ਪਾਸੇ ਨਹੀਂ ਜਾਣ ਵਾਲੇ ਹੁੰਦੇ। ਤੇ ਸਿਰਫ ਤੇ ਸਿਰਫ ਇਕੱਲੇ ਉਹਨਾਂ ਦਾ ਕੰਮ ਹੈ ਉਹ ਦਫਾੜ ਨੂੰ ਆਪਾਂ ਹੋਰ ਵੱਡੀ ਕਰੀਏ। ਉਹ ਉਹਦੇ ਤੇ ਜਿਹੜਾ ਉਹ ਜਿਹੜੇ ਹੈਗੇ IT wing ਆ, ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਜਿਹੜਾ ਆਮ ਪਬਲਿਕ ਦੇ ਵਿੱਚ ਉਹਨਾਂ ਦਾ ਸੰਦੇਸ਼ ਹੈ ਉਹ ਗਲਤ ਪੇਸ਼ ਹੋ ਜਾਂਦਾਗਾ।
ਅੱਛਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਤੁਹਾਨੂੰ ਕਿ ਕਿਤੇ ਨਾ ਕਿਤੇ ਜੋ ਮੀਡੀਆ ਵੀ ਹੈਗਾ ਇਹ ਵਿਊ ਰਾਜਨੀਤੀ ਦੇ ਵਿੱਚ ਪਿਆ ਹੋਇਆ ਕਿਤੇ ਨਾ ਕਿਤੇ ਨੁਕਸਾਨ ਕਰ ਰਿਹਾ?
ਹਾਂ, ਜਿਹੜੀ ਆਪਾਂ ਪਬਲਿਕ ਦੀ ਵੀ ਗੱਲ ਕਰਦੇ ਹਾਂ, ਚੈਨਲਾਂ ਦੀ ਵੀ ਗੱਲ ਕਰਦੇ ਹਾਂ, ਜਿਹੜਾ ਪੱਤਰਕਾਰੀ ਦਾ ਕਿਸੇ ਵੇਲੇ ਅਕਸ ਹੁੰਦਾ ਸੀ, ਬੜਾ ਸੱਚਾ ਸੁੱਚਾ ਹੁੰਦਾ ਸੀ। ਹੁਣ ਵਿੱਚ ਕੁਝ ਚੈਨਲ ਆਏ ਜਿਹੜੇ, ਉਹ ਵੀ ਇਸ ਚੀਜ਼ ਨੂੰ, ਜਾਂ ਮੰਨ ਲਓ ਜਿਹੜੇ ਯੂਟਿਊਬਰ ਵਗੈਰਾ ਹੈਗੇ ਆ, ਜਿਹੜਿਆਂ ਨੇ ਕੋਈ ਮੰਨ ਲਓ ਆਪਣਾ ਜਰੀਆ ਕਮਾਈ ਦਾ ਬਣਾਇਆ ਹੋਇਆ, ਉਹ ਵੀ ਇਹੋ ਜਿਹੀਆਂ ਚੀਜ਼ਾਂ ਤੇ ਜਾ ਕੇ ਟਿੱਪਣੀਆਂ ਕਰਾ ਦਿੰਦੇ ਆ। ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉੱਥੋਂ ਟਿੱਪਣੀਆਂ ਲਿਆ ਕੇ ਬੜੀਆਂ ਉਹ ਜਿਹੜੀਆਂ ਕੰਟਰੋਵਰਸ਼ੀਅਲ ਹੁੰਦੀਆਂ ਗੀਆਂ, ਉਹਦੇ ਤੇ ਬੜੇ ਵਿਊ ਵੀ ਆ ਜਾਂਦੇ ਆ। ਤੇ ਪਰ ਅਸਲ ਦੇ ਵਿੱਚ ਇਹ ਚੀਜ਼ਾਂ ਗਲਤ ਹੁੰਦੀਆਂ, ਏਕਤਾ ਨੂੰ ਤੋੜਨ ਵਾਲੀਆਂ ਹੁੰਦੀਆਂ। ਆਗੂ ਸੂਝਵਾਨ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਏਕਤਾ ਬਣ ਵੀ ਜਾਵੇ। ਤੇ ਜਦੋਂ ਬਣਦੀ ਹੈ ਤੇ ਸਾਰੇ ਤਿਆਰ ਹੈ, ਲੜਨ ਨੂੰ ਤਿਆਰ ਹੈ। ਪੰਜਾਬ ਦੀਆਂ ਹੱਕੀ ਮੰਗਾਂ ਹੈਗੀਆਂ ਉਹ। ਠੀਕ ਹੈ ਜੀ।
ਅੱਛਾ, ਦੂਜੇ ਪਾਸੇ ਜਥੇਬੰਦੀਆਂ ਨੇ ਇਹ ਵੀ ਗੱਲ ਆਖੀ ਕਿ ਐਡੀ ਛੋਟੀ ਲੜਾਈ ਨਹੀਂ ਗੀ। ਉਹ ਕਹਿੰਦੇ ਹੈਗੇ ਵੀ ਇੱਕ ਮਰਨ ਵਰਤ ਨਾਲ ਲੜਾਈ ਹੱਲ ਹੋ ਜੂਗੀ। ਤੁਹਾਨੂੰ ਲੱਗਦਾ ਹੈਗਾ ਵੀ ਇਹ ਜੋ ਇਹ ਜਥੇਬੰਦੀਆਂ ਕਹਿ ਰਹੀਆਂ ਇਹ ਛੋਟੀ ਨਹੀਂ, ਤੁਹਾਨੂੰ ਕਿੱਡੀ ਕੁ ਵੱਡੀ ਲੱਗਦੀ ਹੈਗੀ ਲੜਾਈ? ਕਿੰਨੀ ਕੁ ਲੋਕਾਂ ਦੀ ਇਕੱਠ ਦੀ ਜ਼ਰੂਰਤ ਹੋਊਗੀ, ਕਿੰਨੇ ਕੁ ਤਬਕਿਆਂ ਦੀ ਜ਼ਰੂਰਤ ਹੋਊਗੀ ਇਹ MSP ਦੀਆਂ ਮੰਗਾਂ ਦੇ ਲਈ?
ਦੇਖੋ ਜੀ, ਜੇ ਤਾਂ ਹੁਣ ਆਪਾਂ MSP ਦੀ ਗੱਲ ਕਰੀਏ, ਉਹ ਗੱਲ ਛੋਟੀ ਨਹੀਂ ਹੁੰਦੀ, ਉਹ ਗੱਲ ਬੜੀ ਵੱਡੀ ਹੈ। ਇਕੱਲੇ ਪੰਜਾਬ ਸੂਬੇ ਦੀ ਗੱਲ ਨਹੀਂ ਹੈ, ਉਹ ਸਾਰੇ ਭਾਰਤ ਦੀ ਗੱਲ ਹੈਗੀ ਆ। ਉਹਦੇ ਵਿੱਚ ਆਪਾਂ ਕਿੰਨੀ ਆਬਾਦੀ ਹੈ ਤੇ ਕਿੰਨੇ ਪਰਸੈਂਟ ਲੋਕ ਉਹਦੇ ਵਾਸਤੇ, ਹੱਕਾਂ ਵਾਸਤੇ ਲੜਨ ਲੱਗੇ ਆ, ਇਹ ਚੀਜ਼ਾਂ ਵੀ ਕਾਊਂਟ ਕਰਦੀਆਂ। ਦੂਸਰਾ ਨੰਬਰ ਇਹ ਹੈ ਵੀ ਇੱਕ ਕਿਸੇ ਤਬਕੇ ਦੇ ਨਾਲ ਜਾਂ ਉਹਦੇ ਨਾਲ ਛੇਤੀ ਹੱਲ ਹੋਣ ਵਾਲਾ ਨਹੀਂ ਹੁੰਦਾ। ਨਾਲ ਹੀ ਮਜ਼ਦੂਰ ਬੈਠਾ ਗਾ, ਮੁਲਾਜ਼ਮ ਵਰਗ ਬੈਠਾ, ਹੋਰ ਬੜੇ ਵਰਗ ਬੈਠੇ ਆ, ਉਹਨਾਂ ਦਾ ਵੀ ਜਿਹੜਾ ਹੈਗਾ ਇਸ ਦੇ ਵਿੱਚ ਸ਼ਮੂਲੀਅਤ ਹੋਣੀ ਜ਼ਰੂਰੀ ਹੈ। ਜਿੰਨੇ ਆਪਣੇ ਵੱਧ ਫੋਰਮ ਇਕੱਠੇ ਕਰਨਗੇ, ਵੱਧ ਲੋਕ ਇੰਟੈਲੀਜੈਂਟ ਲੋਕ ਆਉਣਗੇ, ਓਨਾ ਆਪਣਾ ਜਿਹੜਾ ਉਹ ਮੋਰਚਾ ਮਜ਼ਬੂਤ ਹੋਊਗਾ। ਜਿਹੜੀ ਕੋਈ ਆਪਣੀ ਮੰਗ ਹੈ, ਉਹ ਵੀ ਮਜ਼ਬੂਤ ਤਰੀਕੇ ਨਾਲ ਆਪਾਂ ਸਰਕਾਰ ਦੇ ਸਾਹਮਣੇ ਰੱਖ ਸਕਦੇ ਹਾਂ। ਤੇ ਪਰ ਜਿੱਥੋਂ ਤੱਕ ਹੁਣ ਉਹ ਮੋਰਚੇ ਦਾ ਸਵਾਲ ਹੈ ਵੀ ਉਹ ਹਜੇ ਤੱਕ ਆਪਦੀ ਮੰਗ ਨੂੰ ਜਸਟੀਫਾਈ ਨਹੀਂ ਕਰਾ ਸਕੇ। ਹੁਣ ਆਪਾਂ ਜਿਹੜਾ ਪਹਿਲਾਂ ਲੜਦੇ ਹੁੰਦੇ ਸੀ, ਉਹ ਵੀ ਉਸ ਫਾਰਮ ਤੇ ਲੜਦੇ ਰਹੇ ਸੀ ਵੀ ਭਾਰਤ ਹੈ ਜਿਹੜਾ WTO ਚੋਂ ਬਾਹਰ ਆਵੇ ਤੇ ਫੇਰ ਜਾ ਕੇ ਕਿਤੇ MSP ਦੀ ਗੱਲ ਹੋਊਗੀ ਜਾਂ ਸਰਕਾਰੀ ਖਰੀਦ ਜਿਹੜੀ ਉਹ ਬਚੂਗੀ। ਤੇ WTO ਦੇ ਵਿੱਚੋਂ ਆਉਣਾ ਛੇਤੀ ਕਰੇ ਭਾਰਤ ਦੇ ਵੱਸ ਦਾ ਰੋਗ ਨਹੀਂ ਹੈਗਾ। ਉਹਦੇ ਨਾਲ ਉਹਦੇ ਬੜੀਆਂ ਹੋਰ ਵੀ ਤਾਰਾਂ ਜੁੜੀਆਂ ਵੀਆਂ, ਪਰ ਇੰਪੋਸੀਬਲ ਦੁਨੀਆ ਤੇ ਕੁਝ ਨਹੀਂ ਹੁੰਦਾ ਜੀ। ਜੇ ਸੰਘਰਸ਼ ਕਰਾਂਗੇ, ਜਿੱਤਾਂਗੇ, ਲੜਾਂਗੇ, ਜਿੱਤਾਂਗੇ।
ਤੁਹਾਨੂੰ ਲੱਗਦਾ ਹੈਗਾ ਜਿਸ ਤਰੀਕੇ ਦੇ ਨਾਲ 2020 ਦੇ ਵਿੱਚ ਕਿਸਾਨੀ ਅੰਦੋਲਨ ਨੂੰ ਆ ਜਿਹੜਾ ਸਾਰੀਆਂ ਧਿਰਾਂ ਵੱਲੋਂ ਸਮਰਥਨ ਰਿਹਾ, ਮਜ਼ਦੂਰਾਂ ਵੱਲੋਂ, ਵਪਾਰੀਆਂ ਵੱਲੋਂ, ਅਧਿਆਪਕਾਂ ਵੱਲੋਂ, ਸਾਰੇ ਵਰਗਾਂ ਵੱਲੋਂ ਸਮਰਥਨ ਰਿਹਾ ਹੈਗਾ, ਉਹ ਇਸ ਤਰੀਕੇ ਦੇ ਨਾਲ ਦੁਬਾਰਾ ਤੋਂ ਮੂਵਮੈਂਟ ਖੜੀ ਹੋ ਸਕਦੀ ਹੈ?
ਹਾਂ, ਖੜੀ ਹੋ ਹੀ ਸਕਦੀ ਹੈ ਜੀ। ਸਾਰੇ ਵਰਗ ਵਰਕ ਕਰ ਰਹੇ ਆ। ਹੁਣ ਅੱਜ ਦੀ ਇਹਦੇ ਵਿੱਚ ਉਹ ਤਕਰੀਬਨ ਤਕਰੀਬਨ ਸਾਰੇ ਵਰਗ ਹੀ ਸ਼ਾਮਲ ਹੈਗੇ। ਮਜ਼ਦੂਰ ਹੈਗੇ ਆ, ਆਪਣੇ ਸਟੂਡੈਂਟ ਹੈਗੇ ਆ, ਟੀਚਰ ਹੈਗੇ ਆ, ਕੋਈ ਹੋਰ ਜਿੰਨੀਆਂ ਜਥੇਬੰਦੀਆਂ ਕੰਮ ਕਰਦੀਆਂ, ਸੁਹਿਰਦ ਹੈ ਜਿਹੜੀਆਂ ਪੰਜਾਬ ਦੇ ਹੱਕ ਲਈ, ਉਹ ਸਾਰੇ ਇਕੱਠੇ ਆ, ਸਾਰੇ ਇਕੱਠੇ ਹੋ ਜਾਂਦੇ ਆ। ਪਰ ਆਪਾਂ ਨੂੰ ਇਕੱਠੇ ਕਰਨ ਵਾਸਤੇ ਆਪਾਂ ਨੂੰ ਇੱਕ ਉਹ ਬਣਾਉਣਾ ਪੈਂਦਾ ਤਾਲਮੇਲ। ਹੌਲੀ ਹੌਲੀ ਲੋਕਾਂ ਦੀ ਕਚਹਿਰੀ 'ਚ ਜਾਂਦੇ ਆ, ਆਪਾਂ ਦੱਸਦੇ ਆ ਵੀ ਆਹ ਚੀਜ਼ ਹੈ ਜੀ ਗਲਤ ਹੈ, ਸਹੀ ਹੈ। ਲੋਕ ਉੱਠ ਕੇ ਤੁਰਦੇ ਆ, ਫੋਰਮ ਉੱਠ ਕੇ ਤੁਰਦੇ ਆ। ਜੇ ਉੱਠ ਕੇ ਤੁਰਦੇ ਆ, ਰਾਹ ਬਣਦੇ ਆ, ਰਾਹ ਬਣਦੇ ਆ ਤੇ ਹੱਲ ਹੋ ਜਾਂਦੇ ਆ ਜੀ ਬਸ।